ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਪੀਲੇ ਪੱਤੇ, ਭਾਗ ਚੌਥਾ। ਸਵੇਰੇ ਉੱਠ ਕੇ ਰਾਜ ਨੇ ਕੱਪੜੇ ਬਦਲੇ ਅਤੇ ਚਾਹ ਨਾਲ ਇੱਕ ਪਰੌਂਠਾ ਖਾ ਕੇ ਤਿਆਰ ਹੋ ਗਈ। ਹਵੇਲੀ ਦੇ ਦਰਾਂ ਵਿੱਚ ਗੱਡੀ ਉਸ ਨੂੰ ਉਡੀਕ ਰਹੀ ਸੀ। ਉਸ ਦੇ ਦਿਲ ਨੇਕੀ ਦਾ ਅਹਿਸਾਸ ਉਛਾਲੇ ਖਾ ਰਿਹਾ ਸੀ। ਇੱਕ ਨਵਾਂ ਚਾਅ ਲੈ ਕੇ ਉਹ ਗੱਡੀ ਵਿੱਚ ਬੈਠੀ। ਉਹ ਸੋਚ ਰਹੀ ਸੀ, ਲੋਕ ਹੈਰਾਨ ਹੋ ਜਾਣਗੇ ਜਦੋਂ ਉਹ ਆਪਣੀ ਭੈਣ ਨੂੰ ਨਾਲ ਲੈ ਕੇ ਆਈ। ਜਿਹੜਾ ਕਿਸੇ ਨੂੰ ਜ਼ਿੰਦਗੀ ਦੇ ਨਹੀਂ ਸਕਦਾ, ਉਹ ਆਪੋਂ ਮੰਗਣ ਦਾ ਵੀ ਅਧਿਕਾਰ ਨਹੀਂ ਰੱਖਦਾ। ਸਵਰਨ ਅਤੇ ਉਸ ਦੇ ਮਾਪੇ ਚੌਂਕ ਹੀ ਗਏ। ਉਸ ਦਾ ਮਨ, ਆਤਮਾ ਖੁਸ਼ੀ ਨਾਲ ਗਲ-ਗਲ ਭਰੇ ਹੋਏ ਸਨ। ਜਾਣਾ ਭਾਵੇਂ 10 ਮੀਲ ਹੀ ਸੀ, ਪਰ ਰਾਹ ਕੱਚਾ ਸੀ। ਟਿੱਬਿਆਂ ਦੀ ਰੇਤ ਵੜਦਿਆਂ ਗੱਡੀ ਦਾ ਪੂਰਾ ਜ਼ੋਰ ਲੱਗਦਾ ਰਿਹਾ। ਮਲ੍ਹੇ ਤੇ ਕਰੀਰਾਂ ਨੂੰ ਚੀਰਦੀ ਕਾਰ ਅੱਗੇ ਵਧਦੀ ਗਈ। ਰਾਹ ਭਾਵੇਂ ਬੜੇ ਖ਼ਤਰਨਾਕ ਸਨ, ਪਰ ਉਹ ਸਧਾਰਨ ਰਾਹੀ ਸਨ। ਡਾਕੂ ਅਤੇ ਲੁਟੇਰੇ ਰਾਹੀਆਂ ਅਤੇ ਮਾਲਕਾਂ ਨੂੰ ਚੰਗੀ ਤਰ੍ਹਾਂ ਪਹਿਚਾਣਦੇ ਸਨ ਅਤੇ ਇਹੋ ਜਿਹੀਆਂ ਕਾਰਾਂ ਉਹਨਾਂ ਦੀਆਂ ਬਹੁਤ ਦੇਖੀਆਂ-ਭਾਲੀਆਂ ਸਨ। ਲੋੜ ਨਾ ਪੈਣ ਦੇ ਬਾਵਜੂਦ ਵੀ ਡਰਾਈਵਰ ਬਾਬੇ ਨੇ ਗੱਡੀ ਵਿੱਚੋਂ ਦੋ ਨਾਲੀ ਬੰਦੂਕ ਰੱਖ ਲਈ ਸੀ। ਹਚਕੋਲੇ ਵੱਜਣ ਦੇ ਡਰੋਂ ਉਸ ਗੱਡੀ ਨੂੰ ਬਹੁਤ ਹੌਲੀ ਚਲਾਇਆ। ਕਾਰ 10 ਵੱਜਦੇ ਨੂੰ ਸੋਢੀਆਂ ਦੇ ਬਾਹਰ ਅੱਗੇ ਜਾ ਖਲੋਤੀ। ਘਰ ਵਾਲਿਆਂ ਨੇ ਝੱਟ ਹੀ ਹਰੀ ਕਾਰ ਪਹਿਚਾਣ ਲਈ। ਰਾਜ ਸੋਚ ਰਹੀ ਸੀ, ਉਹ ਸਾਰਿਆਂ ਨੂੰ ਕਿਵੇਂ ਮਿਲੇ। ਉਸ ਸਵਰਨ ਦੀ ਘਰ ਤਸਵੀਰ ਦੇਖੀ ਹੋਈ ਸੀ। ਉਹ ਉਸ ਨੂੰ ਪਹਿਚਾਣ ਲਵੇਗੀ। ਬਾਬੇ ਨੇ ਗੱਡੀ ਵਿੱਚੋਂ ਉਤਰ ਕੇ ਅੰਦਰ ਪਤਾ ਕੀਤਾ। ਅੰਦਰੋਂ ਅੱਧੀ ਕੁ ਉਮਰ ਦੀ ਇੱਕ ਔਰਤ ਅਤੇ ਉਸ ਦੇ ਪਿੱਛੇ ਓਨੀ ਕੁ ਉਮਰ ਦਾ ਆਦਮੀ ਨਿਕਲਿਆ। ਬਾਬੇ ਨੇ ਤਾਕੀ ਖੋਲ੍ਹ ਦਿੱਤੀ। ਰਾਜ ਨੇ ਜਾਣਿਆ, ਇਹ ਸਵਰਨ ਦੇ ਮਾਤਾ-ਪਿਤਾ ਹੀ ਹੋ ਸਕਦੇ ਆ। "ਆਓ ਬੱਚੀ, ਸਾਡੇ ਧੰਨ ਭਾਗ, ਆਓ।" ਔਰਤ ਨੇ ਦੋਵੇਂ ਹੱਥ ਖਿਲਾਰ ਦਿੱਤੇ। "ਸਤਿ ਸ੍ਰੀ ਅਕਾਲ।" ਰਾਜ ਨੇ ਗੱਡੀ ਵਿੱਚੋਂ ਨਿਕਲਦਿਆਂ ਦੋਹਾਂ ਨੂੰ ਫ਼ਤਿਹ ਆਖੀ। "ਗੁਰ ਪ੍ਰਕਾਰ ਬੀਬੀ ਜੀ, ਆਓ ਰਾਣੀ ਧੀ।" ਬਾਬਾ ਦਲਾਨ ਵਿੱਚ ਹੀ ਰਹਿ ਗਿਆ ਅਤੇ ਉਹ ਰਲੇ-ਰਲਾਏ ਵਿਹੜੇ ਵਿੱਚੋਂ ਅਗਾਂਹ ਇੱਕ ਸੱਜੀ ਬੈਠਕ ਵਿੱਚ ਆ ਗਏ। ਉਹ ਹਾਲੇ ਸੋਫ਼ਿਆਂ 'ਤੇ ਚੰਗੀ ਤਰ੍ਹਾਂ ਬੈਠੇ ਵੀ ਨਹੀਂ ਸਨ ਕਿ ਇੱਕ ਹੈਰਾਨ ਅਤੇ ਡੌਰ-ਭਰ ਜਵਾਨ ਕੁੜੀ ਅੰਦਰ ਆਈ। ਰਾਜ ਨੇ ਝੱਟ ਉੱਠ ਕੇ ਉਸ ਨੂੰ ਜੱਫੀ ਪਾ ਲਈ। "ਸਵਰਨ।" ਰਾਜ ਦੀਆਂ ਅੱਖਾਂ ਭਰ ਆਈਆਂ ਤੇ ਉਸ ਦਾ ਅੰਦਰ ਇਸਤਰੀ ਜਜ਼ਬਾਤ ਫਿੱਸ ਤੁਰੇ। "ਮੈਨੂੰ ਮਾਫ਼ ਕਰ ਦੇ ਭੈਣ, ਮੈਂ ਤੇਰਾ ਹੱਕ ਆਪ ਨਹੀਂ ਖੋਹਿਆ। ਕੋਈ ਕੁੜੀ ਕਿਸੇ ਕੁੜੀ ਉੱਤੋਂ ਦੀ ਵਿਆਹਿਆ ਜਾਣਾ ਪ੍ਰਵਾਨ ਨਹੀਂ ਕਰ ਸਕਦੀ, ਪਰ ਸਾਡੇ ਮਾਪੇ, ਸਾਡਾ ਸਮਾਜ।" ਰਾਜ ਦੀ ਧੜਕਣ ਢਿੱਲੀ ਪੈ ਗਈ। ਸਵਰਨ ਨੂੰ ਉੱਕੀ ਆਸ ਨਹੀਂ ਸੀ ਕਿ ਉਹ ਇਸ ਤਰ੍ਹਾਂ ਦੀ ਕੁੜੀ ਨੂੰ ਮਿਲੇਗੀ। ਉਸ ਨੂੰ ਕੁਝ ਔੜ ਵੀ ਨਹੀਂ ਰਿਹਾ ਸੀ। ਸਵਰਨ ਦੀ ਮਾਂ ਦੋਹਾਂ ਨੂੰ ਤੋਰ ਕੇ ਸੋਫ਼ੇ ਤੱਕ ਲਿਆਈ। ਸਵਰਨ ਨੇ ਵੀ ਅੱਖਾਂ ਭਰ ਲਈਆਂ। ਭੁੱਬ ਮਾਰ ਕੇ ਰਾਜ ਦੇ ਗਲ ਨੂੰ ਚੁੰਬੜ ਗਈ। ਉਸ ਦੇ ਮਾਤਾ-ਪਿਤਾ ਦੇ ਜਜ਼ਬਾਤ ਝਲਕਣੋਂ ਨਾ ਰਹਿ ਸਕੇ। "ਬੀਬੀ, ਕੋਈ ਗੱਲ ਕਰੋ।"
ਪਿਤਾ ਨੇ ਰੁਮਾਲ ਨਾਲ ਨੱਕ ਸਾਫ਼ ਕਰਦਿਆਂ ਆਖਿਆ। "ਤੁਸੀਂ ਜੀ ਦਿਆਲੀ ਨੂੰ ਆਖੋ, ਚਾਹ-ਚੂਹ ਲਿਆਵੇ।" ਸਵਰਨ ਦੀ ਮਾਂ ਨੇ ਉਸ ਨੂੰ ਕਿਹਾ। "ਨਹੀਂ ਪਿਤਾ ਜੀ, ਤੁਸੀਂ ਬੈਠੋ, ਮੈਂ ਕੁਝ ਨਹੀਂ ਖਾਣਾ-ਪੀਣਾ।" ਰਾਜ ਨੇ ਹੱਥ ਦੇ ਇਸ਼ਾਰੇ ਨਾਲ ਰੋਕਿਆ, ਪਰ ਉਹ ਰੁਕਿਆ ਨਾ। "ਰਾਜ, ਮੈਂ ਤਾਂ ਹੈਰਾਨ ਰਹਿ ਗਈ ਜਦੋਂ ਡਰਾਈਵਰ ਨੇ ਬਾਹਰੋਂ ਆਖ ਘੱਲਿਆ, ਵੀਲਿਆਂ ਤੋਂ ਰਾਜ ਆਈ ਹੈ।" ਸਵਰਨ ਦੀ ਮਾਂ 'ਤੇ ਹਾਲੇ ਵੀ ਉਹੀ ਹੈਰਾਨੀ ਸੀ, ਜਿਵੇਂ ਇਹ ਕੁਝ ਨਹੀਂ ਹੋ ਰਿਹਾ ਜਿਹੜਾ ਉਹ ਵੇਖ ਰਹੀ ਸੀ। "ਅੱਛਾ, ਤਾਂ ਭੈਣ ਦਾ ਨਾਂ ਰਾਜ ਏ।" ਸਵਰਨ ਨੇ ਰਾਜ ਨੂੰ ਫਿਰ ਘੁੱਟ ਲਿਆ। "ਕਿੰਨਾ ਚੰਗਾ ਤੇ ਪਿਆਰਾ ਨਾਂ ਹੈ ਬੀਬੀ ਜੀ।" "ਸਵਰਨ ਭੈਣ, ਮੈਂ ਤੈਨੂੰ ਲੈਣ ਆਈ ਆਂ।" ਰਾਜ ਨੇ ਜ਼ਿੰਦਗੀ ਦੀ ਭਰਪੂਰ ਤਾਂਘ ਵਿੱਚੋਂ ਤੱਕਦਿਆਂ ਕਿਹਾ। "ਸੱਚੀਂ?" "ਸੱਚੀਂ, ਤੇ ਅੱਜ ਹੀ, ਹੁਣੇ ਹੀ।" "ਇਹ ਕਿਸ ਤਰ੍ਹਾਂ ਹੋ ਸਕਦਾ ਧੀਏ?" ਬੀਜੀ ਨੇ ਵਿੱਚੋਂ ਹੀ ਹਉਕਾ ਭਰਿਆ। "ਲਓ ਬੀਜੀ, ਹੋ ਕਿਉਂ ਨਹੀਂ ਸਕਦਾ? ਕਾਰ ਬਾਹਰ ਖੜ੍ਹੀ ਹੈ, ਤੁਸੀਂ ਸਵਰਨੀ ਨੂੰ ਤਿਆਰ ਕਰੋ।" ਸਵਰਨ ਦੇ ਪਿਤਾ ਨੇ ਬੈਠਦਿਆਂ ਮਹਿਸੂਸ ਕੀਤਾ, ਕੁੜੀ ਕਿੰਨੀਆਂ ਭੋਲੀਆਂ ਗੱਲਾਂ ਕਰ ਰਹੀ ਹੈ। ਇਸ ਨੂੰ ਲੋਕਾਚਾਰੀ ਦਾ ਕੋਈ ਪਤਾ ਹੀ ਨਹੀਂ। ਉਹ ਚਾਂਦੀ ਦੀ ਛੰਮ ਵਾਲੀ ਸੋਟੀ ਨੂੰ ਬੂਟ ਦੀ ਟੋਹ ਵਿੱਚ ਖੋਭ ਰਿਹਾ ਸੀ। "ਬੀਬਾ, ਜੇ ਪਾਲ ਨੇ ਲਿਜਾਣੀ ਹੁੰਦੀ ਤਾਂ ਆਪ ਆਉਂਦਾ। ਅਸੀਂ ਇੱਜ਼ਤ-ਮਾਣ ਨਾਲ ਤੋਰਦੇ, ਜੱਗ ਵਿੱਚ ਸ਼ੋਭਾ ਹੁੰਦੀ। ਇਸ ਤਰ੍ਹਾਂ ਤਾਂ ਸਾਡੀ ਬੜੀ ਬੇਇੱਜ਼ਤੀ ਹੈ। ਉਸ ਮੁੰਡੇ ਸਾਨੂੰ ਕਿਸੇ ਥਾਂ ਜੋਗਾ ਨਹੀਂ ਛੱਡਿਆ।" ਉਸ ਰੁਮਾਲ ਨਾਲ ਦੁਬਾਰਾ ਨੱਕ ਸਾਫ਼ ਕੀਤਾ। ਸਵਰਨ ਦੇ ਭਾਣੇ ਉਸ ਦੇ ਮਾਤਾ-ਪਿਤਾ ਜਾਬਾਂ ਦੇ ਭੇੜ ਕਰ ਰਹੇ ਸਨ, ਭਾਵੇਂ ਉਸ ਨੂੰ ਪਾਲ ਵਿਰੁੱਧ ਬੜੇ ਗਿਲੇ-ਸ਼ਿਕਵੇ ਸਨ। ਉਹ ਉਸ ਦੀਆਂ ਭੈੜੀਆਂ ਕਰਤੂਤਾਂ ਤੋਂ ਤੰਗ ਪੈ ਕੇ ਲੜ ਵੀ ਪਿਆ ਕਰਦੀ ਸੀ, ਪਰ ਹੁਣ ਖਾਲੀ ਅਕੇਵੇਂ ਨੇ ਉਸ ਦੀ ਜ਼ਿੰਦਗੀ ਨੂੰ ਘੁਣ ਲਾ ਕੇ ਰੱਖ ਦਿੱਤਾ। ਉਹ ਮਨ ਵਿੱਚ ਮਾਤਾ-ਪਿਤਾ ਨੂੰ ਕੋਸ ਰਹੀ ਸੀ। ਰਾਜ ਨੇ ਉਸ ਦੇ ਦਿਲ ਦੀ ਆਖੀ ਸੀ। ਰਾਜ ਨੇ ਉਹ ਕੁਝ ਸੁਣਿਆ, ਜਿਸ ਦੀ ਉਸ ਨੂੰ ਉੱਕੀ ਆਸ ਨਹੀਂ ਸੀ। ਉਸ ਦੀ ਨੇਕੀ ਧਰੀ-ਧਰਾਈ ਰਹਿ ਗਈ। ਸਵਰਨ ਦੇ ਪਿਤਾ ਦੇ ਸਿਰ ਤੋਂ ਥੋੜ੍ਹਾ ਉਤਾਂਹ ਚੁਗਾਠੇ ਦੀ ਤਸਵੀਰ ਵਿੱਚ ਦੇਵੀ ਦਾ ਸ਼ੇਰ ਮੂੰਹ ਅੱਡੀ ਖਲੋਤਾ ਸੀ। ਉਸ ਦੇ ਡਰਾਵਣੇ ਦੰਦ ਦੇਖ ਕੇ ਰਾਜ ਦੀਆਂ ਅੱਖਾਂ ਮੀਟੀਆਂ ਗਈਆਂ। ਉਸ ਖ਼ਿਆਲ ਕੀਤਾ, ਇਹ ਸ਼ੇਰ ਉਸ ਦੇ ਆਪਣੇ ਘਰ ਵੀ ਸੀ, ਜਗੀਰਦਾਰਾਂ ਦੀ ਹਵੇਲੀ ਵਿੱਚ ਤੇ ਇੱਥੇ ਵੀ। ਇਹ ਹਰ ਥਾਂ 'ਤੇ ਹੈ ਅਤੇ ਕੋਈ ਰਾਜ ਸਵਰਨ ਇਸ ਤੋਂ ਭੱਜ ਕੇ ਬਚ ਨਹੀਂ ਸਕਦੀ। ਹਰ ਹਾਲਤ ਵਿੱਚ ਸ਼ੇਰ ਦੇ ਦੰਦਾਂ ਵਿੱਚ ਚੀਥਲੀ ਜਾਵੇਗੀ। ਕੁਝ ਸਮਾਂ ਸਾਰੇ ਚੁੱਪ ਰਹੇ ਤੇ ਉਹ ਆਪਣੀ-ਆਪਣੀ ਥਾਂ ਖਾਮੋਸ਼ ਹੋਣ ਲਈ ਮਜਬੂਰ ਹੋ ਗਏ। ਰਾਜ ਆਪਣੀ ਸੈਂਡਲ ਨਾਲ ਕਾਲੀਨ 'ਤੇ ਲਕੀਰ ਖਿੱਚਦਿਆਂ ਬੋਲੇ, "ਉਹ ਆਪਣੀ ਗਲਤੀ 'ਤੇ ਪਛਤਾ ਰਹੇ ਹਨ। ਮੈਂ ਉਹਨਾਂ ਨੂੰ ਮਨਾ ਲਿਆ ਸੀ।" ਉਸ ਬੈਠੀ-ਬੈਠੀ ਨੇ ਮਨ ਵਿੱਚ ਸਕੀਮ ਘੜ ਲਈ ਕਿ ਇੱਕ ਵਾਰ ਸਵਰਨ ਉੱਥੇ ਚਲੀ ਜਾਵੇ, ਫਿਰ ਉਹ ਸਾਰੀ ਗੱਲਬਾਤ ਸਾਂਭ ਲਵੇਗੀ। "ਮੈਂ ਕਿਹਾ ਸੀ, ਸਵਰਨ ਮਾਪਿਆਂ ਦੇ ਘਰ ਕਿੰਨਾ ਚਿਰ ਰਹੇਗੀ? ਹੁਣ ਉਹਨਾਂ ਹੀ ਮੈਨੂੰ ਘੱਲਿਆ ਏ। ਤੁਸੀਂ ਪਿਤਾ ਜੀ ਕਿਸੇ ਤਰ੍ਹਾਂ ਵੀ ਖ਼ਿਆਲ ਨਾ ਕਰੋ।
ਨੌਕਰਾਣੀ ਚਾਹ ਲੈ ਕੇ ਆ ਗਈ। ਸਵਰਨ ਨੇ ਛੋਟੀ ਮੇਜ਼ ਅੱਗੇ ਖਿੱਚ ਕੇ ਚਾਹ ਵਰਤਾਉਣੀ ਸ਼ੁਰੂ ਕਰ ਦਿੱਤੀ। "ਦਿਆਲੀ, ਡਰਾਈਵਰ ਨੂੰ ਵੀ ਦਲਾਨ ਵਿੱਚ ਚਾਹ ਦੇ ਆਵੇ।" ਮਾਂ ਜੀ ਨੇ ਨੌਕਰਾਣੀ ਨੂੰ ਚੇਤਾਵਨੀ ਕੀਤੀ। "ਬੀਬਾ, ਗੱਲਾਂ ਤਾਂ ਤੇਰੀਆਂ ਠੀਕ ਐ, ਪਰ ਸਤਨਾਮ ਸਿੰਘ ਸੋਢੀ ਲੋਕਾਂ ਨੂੰ ਕਿਹੜਾ ਮੂੰਹ ਦਿਖਾਵੇਗਾ ਧੀ ਨੂੰ ਇਸ ਤਰ੍ਹਾਂ ਤੋਰ ਕੇ? ਸਾਡੇ ਘਰ ਕਿਤੇ ਕੁੜੀ ਲਈ ਰੋਟੀ ਨਹੀਂ ਹੈ?" ਸਤਨਾਮ ਸਿੰਘ ਸੋਢੀ 'ਤੇ ਭਾਰ ਦਿੰਦਾ ਇੱਕ ਤਰ੍ਹਾਂ ਆਕੜ ਕੇ ਉੱਚਾ ਉੱਠ ਖਲੋਤਾ। "ਪਿਤਾ ਜੀ, ਧੀਆਂ ਰਾਜਿਆਂ ਨੇ ਵੀ ਘਰ ਨਹੀਂ ਰੱਖੀਆਂ। ਧੀਆਂ ਵਾਲੇ ਸਦਾ ਹੀਣੇ ਹੀ ਹੁੰਦੇ ਐ। ਆਹ ਵੇਖੋ।" ਰਾਜ ਨੇ ਉਹਨਾਂ ਅੱਗੇ ਆਪਣੀ ਚੁੰਨੀ ਫੈਲਾ ਦਿੱਤੀ ਤੇ ਸੱਜਲ ਅੱਖਾਂ ਨਾਲ ਕਿਹਾ, "ਮੈਂ ਤੁਹਾਥੋਂ ਭੀਖ ਮੰਗਦੀ ਆਂ। ਮੈਂ ਸਵਰਨ ਦੀ ਛੋਟੀ ਭੈਣ ਬਣ ਕੇ ਦਿਨ ਕੱਟਾਂਗੀ। ਇਹ ਘਰ ਦੀ ਮਾਲਕਣ ਹੋਵੇਗੀ ਤੇ ਮੈਂ ਇਸ ਦੀ ਸੇਵਾ ਕਰਕੇ ਖੁਸ਼ ਰਹਾਂਗੀ। ਤੁਸੀਂ ਸਵਰਨ ਨੂੰ ਜ਼ਰੂਰ ਤੋਰੋ। ਮੈਂ ਇਸ ਨੂੰ ਕੋਈ ਤਕਲੀਫ਼ ਨਹੀਂ ਹੋਣ ਦੇਵਾਂਗੀ।" "ਧੀਏ, ਤੂੰ ਸਾਨੂੰ ਸਾਰਿਆਂ ਨੂੰ ਮੁੱਲ ਲੈ ਲਿਆ।" ਸਵਰਨ ਦੀ ਮਾਂ ਨੇ ਉਸ ਦਾ ਪੱਲਾ ਚੁੱਕਦਿਆਂ ਕਿਹਾ। "ਸਾਡਾ ਦਿਲ ਪੁੱਛਿਆ ਜਾਂਦਾ ਹੈ। ਅਸੀਂ ਧੀ ਦੇ ਦੁੱਖੋਂ ਕਿੰਨੇ ਔਖੇ ਆਂ। ਢਿੱਡ ਪਾੜਿਆਂ ਤਾਂ ਰੱਤ ਨਹੀਂ ਨਿਕਲਣੀ। ਫੇਰ ਬੀਜੀ ਮੰਨ ਕਿਉਂ ਨਹੀਂ ਲੈਂਦੇ?" ਸਵਰਨ ਨੇ ਮੂੰਹ ਪਾੜ ਕੇ ਆਖ ਹੀ ਦਿੱਤਾ। ਅਸਲ ਵਿੱਚ ਰਾਜ ਦੀ ਨਿਸ਼ਕਾਮ ਤੇ ਹਾਰਦਿਕ ਮਿਲਵਰਤਨ ਨੇ ਉਸ ਨੂੰ ਬੁਰੀ ਤਰ੍ਹਾਂ ਅਪਣਾ ਲਿਆ ਸੀ। ਉਹ ਉਸ ਦੇ ਨੇੜੇ ਹੋਣ ਲਈ ਮਜਬੂਰ ਹੋ ਗਈ, ਕਿਉਂਕਿ ਰਾਜ ਵਿੱਚੋਂ ਸ਼ਰੀਕਣੀ ਵਾਲੀ ਬੂ ਦੀ ਥਾਂ ਭੈਣਾਂ ਤੇ ਸਹੇਲੀਆਂ ਵਾਲੇ ਦਰਦ ਦੀ ਸੁਗੰਧੀ ਆ ਰਹੀ ਸੀ। "ਇਹ ਸਭ ਠੀਕ ਹੈ, ਅਸੀਂ ਪੁੱਜ ਕੇ ਔਖੇ ਆਂ। ਸਾਡੀ ਧੀ ਅੱਡ ਦੁਖੀ ਹੈ। ਸਾਡੇ ਰਿਸ਼ਤੇਦਾਰਾਂ ਤੱਕ ਮਹਿਸੂਸ ਹੁੰਦਾ ਹੈ ਕਿ ਅਸੀਂ ਕਿਹੜੇ ਮੂੰਹ ਭੇਜੀਏ। ਉਸ ਸਾਡੀ ਬੇਕਸੂਰ ਧੀ ਛੱਡ ਦਿੱਤੀ। ਸਾਨੂੰ ਲੋਕ ਲੱਜਾ ਮਾਰੀ ਜਾ ਰਹੀ ਹੈ।" ਬੁੱਢੇ ਦੀ ਗੱਲ ਤੋਂ ਰਾਜ ਨੇ ਅਨੁਮਾਨ ਲਾ ਲਿਆ, ਜਿਉਂਦੇ ਜੀ ਇਸ ਕਦੇ ਨਹੀਂ ਮੰਨਣਾ। ਇਹੋ ਜਿਹੇ ਮਾਪੇ ਆਪ ਵੀ ਸਾਰੀ ਉਮਰ ਗਿੱਲੀ ਲੱਕੜ ਵਾਂਗ ਧੁਖਦੇ ਰਹਿੰਦੇ ਐ ਤੇ ਮਰਦੇ ਹੋਏ ਬੱਚਿਆਂ ਨੂੰ ਵੀ ਭੱਠੀ ਵਿੱਚ ਝੋਕ ਜਾਂਦੇ ਨੇ। ਚਾਹ ਪੀਣ ਤੱਕ ਸਾਰੇ ਚੁੱਪ ਰਹੇ, ਪਰ ਸਾਰਿਆਂ ਦੇ ਅੰਦਰ ਇੱਕ ਵਿਹੁ ਘੁਲੀ ਰਹੀ, ਜਿਹੜੀ ਨਾ ਬਾਹਰ ਕੱਢੀ ਜਾ ਸਕਦੀ ਸੀ ਤੇ ਨਾ ਹੀ ਅੰਦਰ ਪਚਾਈ ਜਾ ਸਕਦੀ ਸੀ। "ਕੁਝ ਖਾ ਵੀ ਲੈ ਭੈਣ।" ਸਵਰਨ ਨੇ ਮਠਿਆਈ ਵਾਲੀ ਪਲੇਟ ਰਾਜ ਵੱਲ ਧੱਕਦਿਆਂ ਕਿਹਾ। "ਕੁਝ ਨਹੀਂ ਲੋੜ, ਬੱਸ।" ਅਸਲ ਵਿੱਚ ਬੁੱਢੇ ਦੀਆਂ ਗੱਲਾਂ ਨੇ ਉਸ ਦਾ ਦਿਲ ਤੋੜ ਦਿੱਤਾ ਸੀ। ਉਸ ਚਾਹ ਦੀ ਖਾਲੀ ਪਿਆਲੀ ਪਲੇਟ ਵਿੱਚ ਰੱਖ ਦਿੱਤੀ। "ਨਾ ਭੈਣ, ਜ਼ਰੂਰ ਕੁਝ ਖਾ।" ਸਵਰਨ ਨੇ ਉਸ ਨੂੰ ਮਜਬੂਰ ਕਰ ਦਿੱਤਾ। ਰਾਜ ਨੇ ਥੋੜ੍ਹਾ ਜਿਹਾ ਟੁਕੜਾ ਚੱਕ ਕੇ ਮੂੰਹ ਵਿੱਚ ਪਾ ਲਿਆ। ਰਾਜ ਬੇਹੱਦ ਉਦਾਸ ਹੋ ਚੁੱਕੀ ਸੀ। "ਮੈਂ ਕਿੰਨੇ ਮਾਣ ਤੇ ਚਾਅ ਨਾਲ ਆਈ ਸੀ ਪਿਤਾ ਜੀ।" "ਫਿਰ ਕੀ ਹੋਇਆ ਪੁੱਤਰੀ, ਤੂੰ ਪਾਲ ਨੂੰ ਘੱਲ ਸਕਦੀ ਏਂ। ਸਾਨੂੰ ਪੱਕੀ ਆਸ ਏ। ਉਸ ਤਰ੍ਹਾਂ ਅਸੀਂ ਬਦਨਾਮੀ ਤੋਂ ਬਚ ਰਹਾਂਗੇ। ਸਤਨਾਮ ਸਿੰਘ ਦਾ ਸ਼ਾਇਦ ਸਤਨਾਮ ਸਿੰਘ ਤਾਂ ਸ਼ਾਇਦ ਮੰਨ ਜਾਂਦਾ, ਪਰ ਜਿਹੜੀ ਸੋਢੀ ਹੋਣ ਦੀ ਨਾਲ ਰਗੜ ਲੱਗੀ ਹੋਈ ਸੀ, ਉਹ ਹਕੀਕਤ ਨੂੰ ਸਵੀਕਾਰ ਕਰਨੋਂ ਇਨਕਾਰੀ ਸੀ। ਰਾਜ ਨੇ ਵੀ ਵਧੇਰੇ ਮਜਬੂਰ ਕਰਨਾ ਠੀਕ ਨਾ ਸਮਝਿਆ ਤੇ ਚੱਲਣ ਲਈ ਉੱਠ ਖਲੋ ਗਈ। "ਅੱਛਾ ਬੇਜੀ, ਆਗਿਆ।" ਰਾਜ ਦੇ ਹੱਥ ਜੁੜੇ ਹੋਏ ਸਨ। ਸਵਰਨ ਨੇ ਉਸ ਨੂੰ ਗਲਵੱਕੜੀ ਵਿੱਚ ਲੈਂਦਿਆਂ ਆਖਿਆ, "ਐਡੀ ਛੇਤੀ?" "ਨਾ ਭੈਣੇ, ਮੈਂ ਨਹੀਂ ਜਾਣ ਦੇਣਾ। ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ।" ਉਸ ਰਾਜ ਨੂੰ ਮੁੜ ਸੋਫੇ ਵਿੱਚ ਬਿਠਾ ਲਿਆ। ਸਵਰਨ ਦੇ ਮਾਤਾ-ਪਿਤਾ ਕੁੜੀਆਂ ਨੂੰ ਇਕੱਲੀਆਂ ਗੱਲਾਂ ਕਰਨ ਲਈ ਛੱਡ ਕੇ ਬਾਹਰ ਚਲੇ ਗਏ। ਉਹ ਦੋਵੇਂ ਬੜੀ ਛੇਤੀ ਇੱਕ ਦੂਜੀ ਨਾਲ ਘੁਲ-ਮਿਲ ਗਈਆਂ। ਇੱਕ ਮੁਫ਼ਾਦ ਤੇ ਇੱਕ ਹੀ ਨਿਸ਼ਾਨੇ ਵਾਲੇ ਮਿਲਦੇ-ਜੁਲਦੇ ਬਹੁਤੀ ਦੇਰ ਨਹੀਂ ਲਾਉਂਦੇ, ਕੇਵਲ ਇੱਕ ਦੂਜੇ ਨੂੰ ਮਿਲਣ ਦੀ ਹੀ ਲੋੜ ਹੁੰਦੀ ਹੈ। ਉਹ ਅਜੇ ਵੀ ਉਸੇ ਤਰ੍ਹਾਂ ਹੀ ਹੈ। ਤੂੰ ਤਾਂ ਜ਼ਰੂਰ ਠੀਕ ਕਰ ਲਿਆ ਹੋਣਾ ਨਾ?" ਸਵਰਨ ਨੇ ਪਾਲ ਦੀ ਬਾਬਤ ਜਾਣਨਾ ਚਾਹਿਆ। ਰਾਜ ਨੇ ਨਹੀਂ ਵਿੱਚ ਸਿਰ ਹਿਲਾਇਆ। "ਇਹਨਾਂ ਮਰਦਾਂ ਦੀਆਂ ਬਹਿਬਤਾਂ।" ਸਵਰਨ ਨੇ ਹਉਕਾ ਲੈ ਕੇ ਛੱਡ ਦਿੱਤਾ। ਦੋਹੇਂ ਭੈਣਾਂ ਨੇ ਇੱਧਰ-ਉੱਧਰ ਦੀਆਂ ਢੇਰ ਗੱਲਾਂ ਸੁੱਟੀਆਂ ਤੇ ਕਈ ਪੁਰਾਣੀਆਂ ਗੰਢਾਂ ਵੀ ਫੋਲੀਆਂ। ਅਖ਼ੀਰ ਸ਼ਾਮ ਨੂੰ ਰਾਜ ਨੇ ਬਹੁਤ ਮਿੰਨਤਾਂ ਤਰਲਿਆਂ ਨਾਲ ਛੁੱਟੀ ਲਈ। ਵਿਛੜਦਿਆਂ ਸਮੇਂ ਫਿਰ ਸਾਰਿਆਂ ਨੇ ਅੱਖਾਂ ਭਰ ਲਈਆਂ। ਦੁਖੀ ਰੋਂਦੇ ਹਨ ਤੇ ਹਮੇਸ਼ਾ ਬੇਵੱਸ ਦੁਖੀ ਵਧੇਰੇ ਰੋਂਦੇ ਹਨ। ਰਾਜ ਆਪਣੀਆਂ ਆਸਾਂ ਦੇ ਬਿਲਕੁਲ ਉਲਟ ਵਾਪਸ ਆਈ। ਉਸ ਨੂੰ ਇਕੱਲੀ ਕਾਰ ਵਿੱਚੋਂ ਨਿਕਲਦਿਆਂ ਦੇਖ ਕੇ ਪਾਲ ਨੇ ਚੋਟ ਮਾਰੀ, "ਮੈਂ ਕਿਹਾ ਸੀ, ਸਰਦਾਰਨੀ ਪਿੱਛੇ ਦੂਜੀ ਕਾਰ ਵਿੱਚ ਆ ਰਹੀ ਹੈ।" ਰਾਜ ਦੀ ਚੁੱਪ ਵੱਟੀ ਦੇਖ ਕੇ ਉਸ ਤੋਂ ਫਿਰ ਨਾ ਰਿਹਾ ਗਿਆ। "ਵਾਹ ਜੀ, ਕੁੱਟੀ ਘਰਦਿਆਂ ਨੇ, ਦਾਦੇ ਮੰਗਾਉਣੇ ਗੁਆਂਢੀ।" ਖਾਲੀ ਕਾਰ ਗੈਰੇਜ ਵਿੱਚ ਜਾ ਖਲੋਤੀ। ਤਰਸ ਜੱਗ ਦਾ ਵੇਖ ਕੇ ਪਾਗਲ ਨਾ ਹੋਵੇਂ ਮੈਂ ਕਿਵੇਂ, ਦਿਲ ਮੇਰਾ ਹੈ ਸੜ ਰਿਹਾ, ਫੂਕਾਂ ਹੈ ਕੋਈ ਲਾ ਰਿਹਾ। ਧੰਨਵਾਦ।